ਤਬ ਕੈ ਸਿਮਰਨ ਮਨ ਕੀ ਮਲ ਜਾਏ ਅਮਰਤ ਨਾਮ ਅਮਰਤ ਮਾਹੇ ਸਮਾਰੇ ਕਬ ਜੀ ਬਸੇ ਸਾਦਕੀ ਰਸਨਾ ਨਾਨਕ ਜੀ ਤਬ ਕੋ ਸਿਮਰੇ ਸੇ ਤਨਵੰਤੇ ਤਬ ਕੋ ਸਿਮਰੇ ਸੇ ਤਨਵੰਤੇ ਤਬ ਕੋ ਸਿਮਰੇ ਸੇ ਜਨ ਪਰਵਾਨ ਤਬ ਕੋ ਸਿਮਰੇ ਸੇ ਘੁਰ ਪਰਦਾ ਤਬ ਕੋ ਸਿਮਰੇ ਸੇ ਬੇਮੋਤਾ ਦੇ ਤਬ ਕੋ ਸਿਮਰੇ ਸੇ ਸਰਬ ਕੇ ਰਾਦੇ ਤਬ ਕੋ ਸਿਮਰੇ ਸੇ ਸੁਖ ਵਾਸੀ ਤਬ ਕੋ ਸਿਮਰੇ ਸਦਾ ਅਬਨਾਸੀ ਸਿਮਰਨ ਤੇ ਲੱਗ ਜਨੇ ਆਪ ਦਿਆਲਾ ਨਾਨਕ ਜਨ ਕੀ ਮੰਗਰਵਾਲਾ ਤਬ ਕੋ ਸਿਮਰੇ ਸੇ ਪਰਉਪਕਾਰੀ ਤਬ ਕੋ ਸਿਮਰੇ ਸੇ ਸਤਿਗੁਨ ਹਾਰੀ ਤਬ ਕੋ ਸਿਮਰੇ ਸੇ ਮੁਖ ਸੁਹਾਵੇ ਕੋਸ ਤੇ ਵਰਤਨ ਸੁ ਬਹਾਵੇ ਤਬ ਕੋ ਸਿਮਰਤ ਨ ਆਤਮ ਜੀਤਾ ਕੋ ਸਗ ਦਿਨ ਨਿਰਮਲ ਰੀਤਾ ਤਬ ਕੋ ਸਿਮਰਤ ਨ ਅੰਧ ਕਨੇਰੇ ਤਬ ਕੋ ਸਿਮਰੇ ਬਸੇ ਹਰ ਨੇਰੇ ਸਤਿ ਕਿਰਪਾ ਤੇ ਅਣ ਦਿਨ ਜਾਗ ਸਤਿ ਸਿਮਰਨ ਪੂਰੇ ਭਾਗ ਰਬ ਕੈ ਸਿਮਰਨ ਕਾਰਜ ਪੂਰੇ ਰਬ ਕੈ ਸਿਮਰਨ ਕਬ ਹੋ ਨ ਤੂਰੇ ਰਬ ਕੈ ਸਿਮਰਨ ਹਰ ਗੁਣ ਬਾਨੀ ਰਬ ਕੈ ਸਿਮਰਨ